ਲਓ ਜੀ ਬਾਈ ਜੀ, ਅੱਜ ਤੁਹਾਨੂੰ ਫੇਰ ਦਿਖਾਣ ਲੈ ਕੇ ਜਾ ਰਹੇ ਹਾਂ ਇੱਕ ਘੋੜਿਆਂ ਵਰਗੀ ਘੋੜੀ ਕਾਜਲ। ਬਾਈ ਬਾਹਲਾ ਗਰਮ ਸੁਭਾਅ ਚੱਕੀ ਫਿਰਦੀ ਹੈ। ਓਏ ਹੋਏ ਹੋਏ, ਦੇਖੋ ਦੇਖੋ, ਆ ਤੇਰੀ, ਓਏ ਹੋਏ, ਸਦਕੇ ਜਾਵਾਂ ਤੇਰੇ, ਵਾਹ ਮੇਰੀ ਇਹ ਜਾਨੇ। ਇਹ ਐ ਮੈਂਡਸ ਫਾਰਮ ਦੀ ਜਾਨ ਹੈ ਫਿਲੀ ਕਾਜਲ। ਫਿਲੀ ਇਹਨੂੰ ਤਾਂ ਕਹਿ ਰਹੇ ਆ ਕਿਉਂਕਿ ਬਾਈ ਇਹਦੀ ਤੁਸੀਂ ਬੇਲ ਬਾਡੀ ਦੇਖ ਲਓ, ਪੂਰੀ ਐਨ ਬਣਤਰ ਸੰਭ ਸੰਭ ਐਨ ਫੁੱਲ ਸਾਈਜ਼ ਦਾ। ਪੰਜ ਸਾਲਾਂ ਦੀ ਹੋ ਗਈ, ਇਹਨੂੰ ਅੱਜ ਤੱਕ ਬਾਈ ਘੋੜਾ ਨਹੀਂ ਦਿਖਾਇਆ। ਠੀਕ ਹੈ, ਹੁਣ ਘੋੜਾ ਦਿਖੂਗਾ ਇਹਨੂੰ, ਜਿਹੜਾ ਵੀ ਦਿਖੂਗਾ। ਇਹਦਾ ਜਾਦੂ ਹੋ ਗਿਆ ਸਾਇਰ ਆਪਣਾ ਭਵਰ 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 ਤਲੇ ਵਾਲਾ, ਭਵਰ ਤਲੇ ਵਾਲਾ ਬਾਈ ਜੀ, ਭੈਰੋ ਸਿੰਘ ਜੀ ਵਾਲਾ ਘੋੜਾ ਹੁਣ ਪੈਲਸ 'ਚ ਇਸ ਟਾਈਮ। ਬਾਲਾ ਬਾਈ ਘੋੜੇ ਵਰਗਾ ਸੁਭਾਅ ਹੈ। ਆ ਦੇਖੋ ਲੈ, ਰੱਜ ਅਰੇ ਬਾਲਾ ਕੱਬਾ ਸੁਭਾਅ ਬਾਈ, ਡਰਦੀ ਥੋੜੀ ਹੈ ਕਿਸੇ ਤੋਂ ਇਹ। ਲੈ ਉਧਰ ਜਾਦੂ ਜੀ ਹੜ ਹਲਾਤੇ ਹੋਏ। ਲੈ ਆ ਚੱਕ ਓਏ, ਫੌਜੀਆਂ ਵਰਗੀ ਤੋਰ ਆ ਵੀਰੇ, ਫੌਜੀਆਂ ਵਰਗੀ ਆ ਤੇਰੀ ਓਏ। ਵਾਹ ਪੱਟੂ ਆ ਆ ਹੈਸੇ ਹੈਸੇ। ਦੇਖੋ ਬਾਈ ਕਾਜਲ ਬਾਈ ਪੰਜ ਸਾਲ ਤੋਂ ਉੱਪਰ ਹੋ ਗਈ ਤੇ ਚੰਗੀ ਬੱਚੀ ਆ। ਹੁਣ ਦੇਖੋ ਇਸ ਵਾਰ ਗੱਬਣ ਹੋਊਗੀ ਇਹ ਤੇ ਗਾਹਾਂ ਕੀ ਜੰਮਦੀ ਆ। ਪਰ ਇਹਦਾ ਜਿਹੜਾ ਸਾਇਰ ਆ ਉਹ ਬਹੁਤ ਚੰਗਾ ਘੋੜਾ ਭਵਰ ਤਲਾਂ ਵਾਲਾ, ਹੁਣ ਪੈਲਸ 'ਚ ਖੜਾ ਵਾ ਘੋੜਾ, ਬਹੁਤ ਚੰਗਾ ਘੋੜਾ। ਜਾਦੂ ਇਹਨੇ ਲੱਤ ਕੱਢ ਜਾਣੀ ਕਾਂਟੇ ਵਾਲੀ ਨੇ। ਆ ਚੱਕ ਤੇਰੀ ਓਏ ਹੋਏ, ਹੈਪੀ ਨਿਊ ਇਅਰ। ਚਲੋ ਦਰ ਭਵਰ ਤਲਾ, ਭਵਰ ਤਲਾ, ਗੈਟ ਵੈਲ ਗੋਨ। ਓਏ ਆ ਦੇਖ, ਹਾਏ ਹਾਏ ਹਾਏ। ਲੋ ਬਈ ਕਿੰਨੀ ਸੋਹਣਾ ਹੈ ਨਾ। ਓਏ ਵਾਹ ਤੇਰੀ ਓਏ, ਉਹ ਦੇਖੋ ਕਬੂਤਰ ਹੀ ਸਮਝਿਆ ਹੋਇਆ ਬਿੱਲੇ ਨੇ। ਆ ਆ ਆ ਅੱਛਾ ਬਿੱਲਾ ਨੰਨੂ ਆ, ਤਾਂ ਹੀ ਮੈਂ ਵੀ ਕਹਾਂ ਬਿੱਲਾ ਸਾਲਾ ਐਡੀ ਗਲਤੀ ਕਿਵੇਂ ਕਰ ਗਿਆ। ਨਾਲ ਕਹਿੰਦਾ ਹੁਣ ਖੁਸ਼ ਬੰਦਾ ਖਤਰਨਾਕ ਹੈ ਇਹ ਵੀ ਉਸਤਾਦ। ਆ ਆ ਆ ਕਰ ਰਿਹਾ। ਉਹ ਦੇਖੋ ਦੇਖੋ, ਆਏ ਆਏ ਹੰਕਾਰ ਦੇਖ ਲਓ ਬਾਈ, ਉੱਤੇ ਨੂੰ ਆਉਂਦੀ ਹੈ। ਲੈ ਹੋਊਗੀ ਬਾਹਠ ਇੰਚ ਦੀ ਵੀਰੇ। ਓਹੋ ਮੇਰੇ ਪਿੱਛੇ ਵੀ ਇੱਕ ਖੜੀ ਆ, ਮੈਂ ਭੁੱਲ ਹੀ ਗਿਆ ਸੀਗਾ, ਹੋਰ ਨਾ ਮਾਰਿਆ ਚੱਕ।
ਚੱਲ ਕਾਜਲ। ਓਏ ਤੇਰੀ ਇਹ ਘੋੜਿਆਂ ਵਰਗੀ ਘੋੜੀ ਏ। ਆ ਦੇਖ, ਪੂਰਾ ਹੰਕਾਰ ਆ ਬਾਈ। Attitude is everything. ਲੈ ਦੇਖੋ ਕਾਜਲੇ, ਆ ਦੇਖੋ ਬਾਈ, ਖੜੀ ਮੂਰਤੀ ਲੱਗਦੀ ਆ। ਲੈ ਓਏ ਕਾਜਲੇ, ਕਾਜਲ ਆ ਜਾ ਪੁੱਤਰ। ਪੰਡਤ ਜੀ ਮਾੜਾ ਹੱਕੇ ਉੱਥੇ ਜਾ ਕੇ ਖੜੇ ਹੋ ਤੁਸੀਂ ਯਾਰ, ਮਾੜਾ ਡੰਡਾ ਦਿਖਾਓ, ਪਿੱਛੇ ਰਹੋ, ਤੁਹਾਡੇ ਲੱਤ ਨਾ ਕੱਢ ਜਾਏ। ਉਹ ਦੇਖੋ, ਵਾਹ ਜੀ ਵਾਹ, ਤੇਰੀ ਹੋ ਦੇਵੀ ਜੀ, ਜੈ ਹੋ ਜੈ ਹੋ ਜੈ ਹੋ, ਮੰਗਲ ਮੈਂ ਹੋ, ਜੈ ਹੋ ਜੈ ਹੋ ਜੈ ਹੋ ਜੈ ਹੋ ਜੈ ਹੋ ਪ੍ਰਭੂ ਜੀ। ਓ ਤੇਰੀ ਹਲਾ ਲਾਲਾ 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 ਲਾਲਾ। ਇਹ ਤੇ ਇਹ ਘੋੜੀ ਪੱਕੀ ਆੜੀਆਂ ਨੇ ਬਾਈ, ਯਕੀਨ ਮੰਨਿਓ, ਬਹੁਤ ਪੱਕੀ ਇਹ ਤੇ ਕਾਂਟੇ ਵਾਲੀ। ਹਾਂ, ਇਹ ਬੈਸਟ ਫਰੈਂਡ ਆ। ਇਹਨਾਂ ਦੇ ਆਲੇ ਦੁਆਲੇ ਕੋਈ ਹੋਰ ਘੋੜੀ ਮਾਰ ਬੰਨ ਤੋਂ ਲੱਤਾਂ ਮਾਰ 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 ਦੇਣ, ਆਪਸ 'ਚ ਨਹੀਂ ਕੋ ਕਰਦੀਆਂ ਇਹ। ਵਾਓ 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 ਵਾਓ, ਕਿਆ ਬਾਤਾਂ ਨੇ ਬਾਬਿਓ। ਇਹ ਆ ਫਿਲੀ ਮੇਅਰ ਕਾਜਲ। ਫਿਲੀ ਤਾਂ ਵਾ ਕਿਉਂਕਿ ਕੁਵਾਰੀ ਆ, ਮੇਅਰ ਤਾਂ ਵਾ ਕਿਉਂਕਿ ਪੰਜ ਸਾਲਾਂ ਤੋਂ ਉੱਪਰ ਹੋ ਗਈ। ਕਾਜਲੇ, ਪੰਡਤ ਜੀ ਕਰੋ ਮਾੜੀ ਜੀ ਹਿੰਮਤ, ਧਿਆਨ ਨਾਲ ਤੁਹਾਡੇ ਵੱਲ ਨੂੰ। ਓਏ ਓ ਹੋਏ ਹੋਏ ਹੋਏ, ਓ ਬਾ ਜੀ ਬਾ, ਬਾ ਜੀ ਬਾ, ਦੇਵਤੇ ਵਾਹ ਜੀ ਬਾ। ਹੈ ਬਾਈ, ਇੱਕ ਦੋ ਬੰਦਿਆਂ ਨੂੰ ਕੁਝ ਨਹੀਂ ਸਮਝਦੀ, ਉਹੀ ਤੂੰ ਕੇ ਲੈ ਜੂ ਇਹ ਤਾਂ। ਜੈ ਹੋ ਜੈ ਹੋ, ਮੰਗਲ ਮੈਂ ਹੋ। ਪੰਡਤ ਜੀ ਕਰੋ ਕਰੋ ਹਿੰਮਤ। ਹਾਈ ਤੇਰੀ ਕਾਜਲ, ਆ ਦੇਖੋ ਕਾਜਲ ਉੱਥੇ ਤੱਕ ਲੱਤਾਂ ਵੀ ਲੈ ਆਊਗੀ, ਮਾੜਾ ਜਿਹਾ ਧਿਆਨ ਨਾਲ, ਐਨਕਾਂ ਐਨਕਾਂ ਲੱਗੀਆਂ ਹੋਰ ਕਿਤੇ ਕੱਢ ਕੇ ਮਾਰੇ। ਆਹ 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 ਦੇਖੋ ਬਾਈ, ਆ ਲਓ। ਵਾਹ ਜੀ ਵਾਹ, ਅੱਜ ਤਾਂ ਬੱਦਲ ਵੀ ਕਹਿੰਦਾ ਕੀ ਦੇਣਾ ਤੇਰਾ।
ਆ ਦੇਖ ਲੈ ਬੇਟੀ ਕੰਮ।
ਵਾਹ ਵਾਹ ਜੀ ਵਾਹ ਕਾਜਲੇ, ਵਾਹ ਜੀ ਵਾਹ, ਘੋੜੇ ਵਰਗਾ ਐਟੀਟਿਊਡ।
ਅੜਦੀ ਨਹੀਂ ਵੀ ਭਾਈ।
ਪੰਚ ਕਲਿਆਣੀ, ਪੰਚ ਕਲਿਆਣੀ, ਮੇਅਰ ਫਿਲੀ ਕਾਜਲ।